ਕਿਰਤ ਕਰਨੀ ਹੈ, ਨਾਮ ਜਪਣਾ ਤੇ ਵੰਡ ਛਕਣਾ, ਇਹਦੇ ਵਿੱਚ ਹੀ ਸਿੱਖ ਨੂੰ ਸਾਰੀ ਬਰਕਤ ਮਿਲਦੀ। ਤੇ ਮਹਾਰਾਜ ਨੇ ਇਹ ਤਾਂ ਨਹੀਂ ਕਿਹਾ ਵੀ ਤੂੰ ਤਿਆਗ ਦੇ ਸਭ ਕੁਝ। ਜੇ ਗੁਰੂ ਸਾਹਿਬ ਜੀ ਨੇ ਕਿਹਾ ਨਹੀਂ, ਸਾਧੋ ਮਨ ਕਾ ਮਾਨ ਤਿਆਗੋ, ਕਾਮ ਕ੍ਰੋਧ ਸੰਗਤ ਦੁਰਜਨ ਕੀ ਤਾਂ ਤੇ ਹੈ ਨਿਸਭਾਗੋ, ਤਿਆਗਣਾ ਕੀ ਮਨ ਦਾ ਮਾਣ। ਗੁਰੂ ਸਾਹਿਬ ਜੀ ਨੇ ਇਹ ਤਾਂ ਨਹੀਂ ਕਿਹਾ ਕੰਮ ਤਿਆਗ ਦੇ ਘਰ ਨਹੀਂ, ਮਹਾਰਾਜ ਕਹਿੰਦੇ ਸਾਰਿਆਂ ਵਿੱਚ ਰਹਿਣਾ। ਸੋ ਸਾਧ ਸੰਗਤ ਜੀ, ਮਹਾਰਾਜ ਜੀ ਹੁਕਮ ਕੀਤਾ ਵੀ ਜਲ ਲਿਆ ਕੇ ਦਿਓ। ਤੇ ਸਿੱਖ ਉਹਨੇ ਨੌਜਵਾਨ ਨੇ ਕਿਹਾ ਮਹਾਰਾਜ ਮੈਂ ਜੇ ਹੁਕਮ ਕਰੋ ਤੇ ਮੈਂ ਤੁਹਾਨੂੰ ਲਿਆ ਕੇ ਛਕਾਵਾਂ। ਸਤਿਗੁਰੂ ਜੀ ਕਹਿੰਦੇ ਲੈ ਕੇ ਆ। ਲੈ ਕੇ ਆਇਆ ਗੁਰੂ ਪਿਆਰਿਓ। ਮਹਾਰਾਜ ਕਹਿੰਦੇ ਤੇਰੇ ਹੱਥ ਬੜੇ ਕੋਮਲ ਨੇ। ਉਹਨੇ ਕਿਹਾ ਮਹਾਰਾਜ ਮੈਂ ਬੜੇ ਅਮੀਰ ਘਰ ਦਾ। ਉਹਨੇ ਸੋਚਿਆ ਵੀ ਸ਼ਾਇਦ ਮੈਂ ਇੱਦਾਂ ਕਵਾਂਗਾ ਗੁਰੂ ਸਾਹਿਬ ਜੀ ਬੜੀ ਵਡਿਆਈ ਦੇਣਗੇ, ਪਰ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਆਪਣੇ ਕਿਰਤੀ ਸਿੱਖਾਂ ਨੂੰ ਵੇਖਦੇ ਹਨ। ਕਿਰਤੀ ਸਿੱਖਾਂ 'ਚੋਂ ਗੁਰੂ ਸਾਹਿਬ ਜੀ ਖੁਸ਼ ਹੁੰਦੇ ਜਿਹੜੇ ਹੱਕ ਦੀ ਕਮਾਈ ਕਰਦੇ ਹਨ। ਤੇ ਮਹਾਰਾਜ ਕਹਿਣ ਲੱਗੇ ਬੜੇ ਤੇਰੇ ਹੱਥ ਕੋਮਲ ਨੇ। ਕਹਿਣ ਲੱਗਾ ਮਹਾਰਾਜ ਮੈਂ ਬੜੇ ਅਮੀਰ ਘਰ ਦਾ ਹਾਂ, ਮੈਂ ਕਦੇ ਕੰਮ ਤੱਕ ਨਹੀਂ ਕੀਤਾ। ਗੁਰੂ ਸਾਹਿਬ ਜੀ ਨੇ ਗੁਰੂ ਪਿਆਰੋ ਜਲ ਫੜਿਆ, ਚੱਕ ਕੇ ਮਾਰਿਆ। ਕਹਿੰਦੇ ਨਹੀਂ, ਇਹ ਜਲ ਪਵਿੱਤਰ ਹੀ ਨਹੀਂ ਹੋ ਸਕਦਾ। ਉਹ ਕਹਿਣ ਲੱਗਾ ਮਹਾਰਾਜ ਜੀ ਕਿਉਂ ਨਹੀਂ ਹੋ ਸਕਦਾ? ਸਤਿਗੁਰੂ ਜੀ ਕਹਿਣ ਲੱਗੇ ਇਹਨਾਂ ਹੱਥਾਂ ਨੇ ਕਦੇ ਕਿਰਤ ਨਹੀਂ ਕੀਤੀ। ਸੋ ਸਾਧ ਸੰਗਤ ਜੀ ਇਸ ਕਰਕੇ ਫਿਰ ਉਹਨੇ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਉਹ ਮਾਫੀ ਮੰਗੀ, ਮਹਾਰਾਜ ਮੈਨੂੰ ਮਾਫ ਕਰ ਦਿਓ, ਠੀਕ ਹੈ ਮੈਨੂੰ ਆਪਣੇ ਧਨਾੜ ਹੋਣ ਦਾ, ਧਨਵੰਤ ਹੋਣ ਦਾ ਬੜਾ ਮਾਣ ਹੈ, ਪਰ ਜਿਹੜੀ ਗੁਰੂ ਦੀ ਸਿੱਖਿਆ ਉਹਦੇ 'ਤੇ ਸਿੱਖ ਨੂੰ